Aaj da Purusharth ਪਰਮ ਸ਼ਾਂਤੀ। ਬਾਬਾ ਕਹਿੰਦੇ ਹਨ, ਬੱਚੇ, ਹੁਣ ਸਮੇਂ ਅਨੁਸਾਰ ਸਰਵ ਪਰਿਵਰਤਨ ਦੇ ਨਾਲ ਨਾਲ ਵਿਸ਼ਵ ਪਰਿਵਰਤਨ ਦੇ ਕਾਰਜ ਦੀ ਗਤੀ ਤੇਜ਼ ਕਰੋ। ਦੇਖੋ ਬੱਚੇ, ਸਮਾਂ ਬਿਲਕੁਲ ਅਤੀ ਵਿੱਚ ਚੱਲ ਰਿਹਾ ਹੈ, ਇਸ ਲਈ ਅੰਤ ਵੀ ਬਹੁਤ ਬਿਲਕੁਲ ਨੇੜੇ ਹੈ। ਬਸ ਤੁਸੀਂ ਵਿਸ਼ਵ ਗਲੋਬ ਤੇ ਬੈਠ ਕੇ ਪਰਿਵਰਤਨ ਦੇ ਸੰਕਲਪਾਂ ਦੇ ਪਾਵਰਫੁਲ ਵਾਈਬ੍ਰੇਸ਼ਨ ਫੈਲਾਓ, ਜਿਸ ਨਾਲ ਸਾਰੀਆਂ ਆਤਮਾਵਾਂ ਸ਼ਾਂਤ ਹੋ ਕੇ ਘਰ ਪਰਮਧਾਮ ਪਹੁੰਚ ਜਾਣ। ਫਿਰ ਨੰਬਰਵਾਰ ਇਸ ਸਾਕਾਰ ਦੁਨੀਆ ਵਿੱਚ ਆ ਕੇ ਆਪਣਾ ਆਪਣਾ ਪਾਰਟ ਵਜਾਉਣ। ਦੇਖੋ, ਦੁਨੀਆ ਵਿੱਚ ਦੁੱਖ ਅਤੀ ਵਿੱਚ ਜਾ ਰਹਾ ਹੈ। ਹਰ ਆਤਮਾ ਅੰਦਰੋਂ ਦੁਖੀ, ਪਰੇਸ਼ਾਨ, ਹਤਾਸ਼ ਹੋ ਚੁੱਕੀ ਹੈ। ਬਸ ਜਿਵੇਂ ਹੀ ਤੁਸੀਂ ਪਾਵਰਫੁਲ ਦੁੱਖ ਹਰਤਾ ਸੁੱਖ ਕਰਤਾ ਦੀ ਸੀਟ ਤੇ ਸੈੱਟ ਹੋਵੋਗੇ ਤਾਂ ਦੁਨੀਆ ਦੇ ਪਰਿਵਰਤਨ ਦਾ ਕਾਰਜ ਸ਼ੁਰੂ ਹੋ ਜਾਵੇਗਾ। ਜਿਵੇਂ ਤਾਸ਼ ਦੇ ਪੱਤਿਆਂ ਨਾਲ ਉੱਚੀ ਇਮਾਰਤ ਬਣਾਈ ਜਾਵੇ, ਚਾਹੇ ਕਿੰਨੀ ਵੀ ਕੇਅਰਫੁਲੀ ਬਣਾਈ ਜਾਵੇ, ਪਰ ਜਿੰਨੀ ਉੱਚੀ ਬਣਾਉਂਦੇ ਜਾਓਗੇ ਤਾਂ ਇੱਕ ਅਜਿਹਾ ਸਮਾਂ ਆਏਗਾ ਕਿ ਥੋੜ੍ਹੀ ਜਿਹੀ ਇਨਬੈਲੈਂਸ ਜਾਂ ਮਾਈਨਰ ਜਿਹੀ ਹਵਾ ਦੇ ਨਾਲ ਹੀ ਇਹ ਪੂਰੀ ਇਮਾਰਤ ਇੱਕ ਸੈਕਿੰਡ ਵਿੱਚ ਢਹਿ ਢੇਰੀ ਹੋ ਜਾਵੇਗੀ। ਇਸੇ ਤਰ੍ਹਾਂ ਅਕਲਪਨੀय ਸੁੱਖ ਦੇ ਨਾਲ ਨਾਲ ਬਣੀ ਇਹ ਦੁਨੀਆ ਦਾ ਵੀ ਅੰਤ ਦਾ ਸਮੇਂ ਆ ਗਿਆ ਹੈ। ਇਸ ਨੂੰ ਢਾਉਣ ਵਿੱਚ ਇੱਕ ਸੈਕਿੰਡ ਵੀ ਨਹੀਂ ਲੱਗੇਗਾ। ਬਸ ਸਾਨੂੰ ਆਪਣੀ ਪਾਵਰਫੁਲ ਸੀਟ ਤੇ ਸੈੱਟ ਹੋ ਕੇ ਇਹ ਸੰਕਲਪ ਕਰਨਾ ਹੈ। ਜਿਵੇਂ ਹੀ ਵਿਜੇ ਰਤਨ ਆਪਣੀ ਸੀਟ ਤੇ ਸੈੱਟ ਹੋਣਗੇ ਤਾਂ ਨੰਬਰਵਾਰ ਸਾਰੀਆਂ ਆਤਮਾ ਵੀ ਆਪਣੀ ਸੀਟ ਤੇ ਆ ਜਾਣਗੀਆਂ ਅਤੇ ਫਿਰ ਉਹਨਾਂ ਦੇ ਸੰਕਲਪਾਂ ਦੇ ਨਾਲ ਇਹ ਪੁਰਾਣਾ ਖੇਲ ਖਤਮ ਹੋ ਕੇ ਨਵਾਂ ਸਤੋ ਪ੍ਰਧਾਨ ਖੇਲ ਸ਼ੁਰੂ ਹੋ ਜਾਵੇਗਾ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ।